ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਕੱਲ ਸਾਡੀ ਵੀਡੀਓ ਨਹੀਂ ਆਈ, ਉਹਦੇ ਲਈ ਅਸੀਂ ਮਾਫੀ ਚਾਹੁੰਦੇ ਆ। ਭੈਣ ਥੋੜੀ ਜਿਹੀ ਬਿਮਾਰ ਹੋ ਗਈ ਸੀ, ਪਰ ਅੱਜ ਫੇਰ ਵੀ ਕੰਮ ਕਰੀ ਜਾਂਦੀ ਆ। ਚਲੋ ਕਰਦੇ ਆ ਗੱਲਬਾਤ। ਹੋਰ ਭੈਣੇ ਕਿਵੇਂ ਆ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਨਾ, ਤੇ ਵਾਹਿਗੁਰੂ ਕਰੇ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ ਤੇ ਦਿਨ ਦੁੱਗਣੀ ਰਾਤ ਚੌਗਣੀ ਤੁਸੀਂ ਸਾਰੇ ਤਰੱਕੀ ਕਰੋ ਨਾ। ਕੱਲ ਹੈ ਨਾ ਸਾਥੋਂ ਵੀਡੀਓ ਬਣੀ ਨਹੀਂ ਤੇ ਸਿਹਤ ਥੋੜੀ ਜਿਹੀ ਖਰਾਬ ਸੀ, ਬੁਖਾਰ ਹੋ ਗਿਆ ਸੀਗਾ।
ਤੇ ਭੈਣੇ ਤੂੰ ਬਿਮਾਰ ਹੈਗੀ ਆ ਤੇ ਕੰਮ ਫੇਰ ਵੀ ਕਰੀ ਜਾਂਦੀ।
ਕਮਲ ਪਤਾ ਕੀ ਹੁੰਦਾ, ਜ਼ਿੰਮੇਵਾਰੀਆਂ ਹੋ ਜਾਂਦੀਆਂ ਨੇ, ਜ਼ਿੰਮੇਵਾਰੀਆਂ ਜਿਵੇਂ ਹੁੰਦੀਆਂ ਨੇ।
ਹੂੰ।
ਹੁਣ ਇੰਨੇ ਪਸ਼ੂਆਂ ਦਾ ਕੰਮ, ਚਲੋ ਜਿਵੇਂ ਹੁਣ ਆਂਟੀ ਆਪਣੀ ਰੱਖੀ ਹੋਈ ਆ ਤਾਂ ਨਾਲ ਹੈਲਪ ਕਰਾਉਂਦੀ ਆ ਵਿਚਾਰੀ ਉਹ ਵੀ ਕੰਮ ਤੇ ਹੈ ਨਾ ਨਾਲ, ਪਰ ਫਿਰ ਵੀ ਕੀ ਹੁੰਦਾ, ਇੰਨੀ ਰਾਤ ਨਹੀਂ ਨਾ ਅਗਲਾ ਖੜਦਾ ਹੈਗਾ ਹਨਾ।
ਹਾਂ,
ਅਗਲਾ ਤਾਂ ਮੰਨ ਕੇ ਚਲੋ ਜਿਵੇਂ ਆਪਣਾ ਤਾਂ ਆਪਣੇ ਨਾਲ ਧਾਰਾਂ ਕਢਾ ਦਿੰਦੇ ਨੇਗੇ ਤੇ ਉਸ ਤੋਂ ਬਾਅਦ ਉਹ ਵੀ ਵਗ ਜਾਂਦੇ ਨੇ ਨਾ, ਇੰਨਾ ਨਹੀਂ ਨਾ ਅਗਲਾ ਕਰਦਾ।
ਸਹੀ ਗੱਲ ਆ। ਹਾਂ।
ਹੁਣ ਮੰਨ ਲਓ ਲਾਈਟ ਦੀ ਥੋੜੀ ਦਿੱਕਤ ਹੁੰਦੀ ਆ, ਲਾਈਟ ਲੇਟ ਆਉਂਦੀ ਹੈਗੀ, ਫਿਰ ਉਹ ਤਾਂ ਆਪ ਨੂੰ ਹੀ ਕਰਨਾ ਪੈਂਦਾ ਨਾ।
ਹੂੰ।
ਠੀਕ ਹੈ, ਅਗਲੇ ਦਾ ਤਾਂ ਕੋਈ ਟਾਈਮ ਟੇਬਲ ਹੁੰਦਾ ਵੀ ਭਾਈ ਆਪਾਂ ਘੰਟਾ ਕੰਮ ਕਰਨਾ ਬਸ, ਅਗਲਾ ਸਾਰੀ ਇੰਨਾ ਟਾਈਮ ਨਹੀਂ ਨਾ ਖੜ ਸਕਦਾ।
ਸਹੀ ਗੱਲ ਆ।
ਹੁਣ ਜਿਵੇਂ ਆਪਾਂ ਤਾਂ ਨਹੀਂ ਪਤਾ ਵੀ ਰਾਤ ਨੂੰ ਮੇਰੀ ਪਤਾ ਕੀ ਆਦਤ ਆ ਕਮਲ, ਵੀ ਹੁਣ ਗਰਮੀ ਵਧੀ ਵਧੀ ਜਾਊਗੀ, ਵਧੀ ਵਧੀ ਜਾਊ।
ਹਾਂ, ਸਹੀ ਗੱਲ ਆ। ਹੂੰ।
ਜੇ ਮੈਨੂੰ ਗਰਮੀ ਲੱਗਦੀ, ਮੈਨੂੰ ਤਾਂ ਐਂ ਲੱਗਦਾ ਵੀ ਇਹਨਾਂ ਨੂੰ ਵੀ ਨਾਲ ਗਰਮੀ ਲੱਗਦੀ ਹੈ। ਮੈਂ ਤਾਂ ਨਹੀਂ ਪਤਾ 12 ਵਜੇ ਆ ਕੇ ਨਵਾਉਣ ਲੱਗ ਜਾ ਹੈ।
ਹਾਂ, ਹੁਣ ਕੱਟ ਵਾਹਵਾ ਲੱਗਦੇ ਲਾਈਟ ਦੇ। ਕੱਟ ਵੀ ਵਾਹਵਾ ਲੱਗਦੇ ਲਾਈਟ ਦੇ।
ਹੁਣ ਕੱਟ ਵਾਲੇ ਲੱਗਦੇ ਨੇ ਕੱਟ, ਚਲੋ ਉਹ ਵੀ ਠੀਕ ਹੈਗਾ ਵੀ ਮੰਨ ਲਓ ਜਿਵੇਂ ਦਿਨੇ ਤਾਂ ਕੱਟ ਲਾਉਣਾ ਸਹੀ ਹੈ, ਜਾਇਜ਼ ਆ, ਫਿਰ ਰਾਤ ਨੂੰ ਕੱਟ ਜਿਵੇਂ ਹਨੇਰੀ ਨੂਰੀ ਆ ਜਾਂਦੀ, ਕਈ ਵਾਰੀ ਮੌਸਮ ਖਰਾਬ ਹੋ ਜਾਂਦਾ, ਫਿਰ ਵੀ ਕੱਟ ਲੱਗ ਜਾਂਦਾ ਗਾ।
ਲੱਗ ਜਾਂਦਾ ਗਾ।
ਦਿਨੇ ਹੁਣ ਐਂ ਕੱਟ ਲੱਗਦਾ ਵੀ ਚਲੋ ਹਰੇਕ ਨੇ ਚਾਰ ਮਣ ਦਾਣੇ ਢੋਲਾਂ 'ਚ ਪਾਉਣੇ ਨੇ ਹਨਾ, ਕਈ ਵਾਰੀ ਕੋਈ ਤਾਰ ਸਪਾਰਕ ਮਾਰ ਜਾਂਦੀ ਹੈ, ਚਗਾੜੇ ਪੈ ਜਾਂਦੇ ਨੇ, ਵੀ ਕਿਸੇ ਦਾ ਨੁਕਸਾਨ ਨਾ ਹੋ ਜੇ ਨਾ, ਇਹ ਚੀਜ਼ ਹੁੰਦੀ ਹੈ।
ਹੂੰ ਹੂੰ। ਨੁਕਸਾਨ ਨਾ ਹੋਵੇ, ਸਹੀ ਗੱਲ ਆ।
ਤੇ ਹੁਣ ਬਾਕੀ ਮੈਂ ਮੱਝਾਂ ਨੂੰ ਨਮਾ ਕੇ ਪਾਣੀ ਪਿਆ ਕੇ ਫਿਰ ਪੱਖੇ ਪੁੱਖੇ ਛੱਡ ਦਾਂਗੇ। ਹੁਣ ਇਹਨਾਂ ਨੂੰ ਨਮਾਈ ਜਾਂਦੀ ਸੀ ਨਾ ਨਾਲ ਨਾਲ ਮੈਂ।
ਹੂੰ। ਹੂੰ, ਟਾਈਮ ਤਾਂ ਵੈਸੇ ਵਾਹਵਾ ਹੋ ਗਿਆ।
8 ਵਜ ਗਏ ਹੋਣਗੇ ਨਾ।
ਹੂੰ।
ਟਾਈਮ ਤਾਂ ਬਾਕੀ ਕਦੇ ਦੇਖੀ ਨਹੀਂ ਹੈਗਾ ਵੀ ਕਿੰਨਾ ਹੋ ਗਿਆ, 9 ਵੱਜ ਗਏ, 10 ਵੱਜ ਗਏ।
ਦੇਖਿਆ ਹੀ ਨਹੀਂ ਹੈਗਾ।
ਕੰਮ 'ਚ ਇਹਨਾਂ ਨਾਲ ਲਗਾਈ ਇੰਨਾ ਕੰਮ, ਮੈਨੂੰ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਸੱਚੀ। ਵਾਲਾ ਕਹਿੰਦਾ ਪਤਾ ਨਹੀਂ ਵੀ ਝੂਠ ਬੋਲੀ ਜਾਂਦੇ ਨੇ ਹਨਾ। ਮੈਨੂੰ ਤਾਂ ਇਹ ਚੀਜ਼ ਹੁੰਦੀ ਆ ਵੀ ਇਹਨਾਂ ਨੂੰ ਕਿਤੇ ਦੇਰ ਨਾ ਲੱਗੀ ਹੋਵੇ।
ਹੂੰ।
ਹੁਣ ਜਿਵੇਂ ਕੱਟਰੋਂ ਅੰਦਰ ਮੈਂ ਟੱਬ ਭਰ ਕੇ ਪਾਣੀ ਦਾ ਧਰ ਦਿੰਦੀ ਆ ਵੀ ਚੱਲ ਜਦੋਂ ਜੀ ਕਰੂ ਇਹਨਾਂ ਦਾ ਪੀ ਲੈਣਗੀਆਂ।
ਸਹੀ ਗੱਲ ਆ। ਹੂੰ।
ਇੱਕ ਚੀਜ਼ ਐ ਆ ਕਮਲ, ਪਤਾ ਨਹੀਂ ਤਾਂ ਵੀ ਮੰਨ ਲਓ ਵੀ ਜਿੰਨੇ ਵੀ ਭੈਣ ਭਰਾ ਆਪਣੀ ਵੀਡੀਓ ਦੇਖਦੇ ਨੇ, ਵਿੱਚੋਂ ਮਾੜਾ ਮੋਟਾ ਕੋਈ ਸਕਿੱਪ ਕਰ ਦਿੰਦੇ ਨੇ ਹਨਾ, ਵੀ ਆਪਣੇ ਕਮੈਂਟ ਆਉਂਦੇ ਨੇਗੇ ਵੀ ਭੈਣੇ ਮੰਨ ਲਓ ਵੀ ਸਾਡੇ ਜਿਹੜੇ ਪਸ਼ੂ ਨੇਗੇ ਉਹ ਪਾਣੀ ਪੂਣੀ ਘੱਟ ਪੀਂਦੇ ਨੇ, ਵੀ ਇਹਨਾਂ ਵਾਸਤੇ ਕੀ ਚਾਹੀਦਾ, ਵੀ ਖੁਰਾਕ ਮੰਨ ਲਓ ਵੀ ਚੰਗੀ ਤਰ੍ਹਾਂ ਨਹੀਂ ਖਾਂਦੇ।
ਹਾਂ।
ਇੱਕ ਚੀਜ਼ ਤਾਂ ਇਹ ਆ ਜਾਂਦੀ ਹੈ ਵੀਰੇ, ਗਰਮੀ ਦੇ ਵਿੱਚ ਪਸ਼ੂਆਂ ਨੂੰ ਜਿਹੜਾ ਪਾਣੀ ਆ ਵੱਧ ਤੋਂ ਵੱਧ ਪੀਣਾ ਚਾਹੀਦਾ ਹੈ ਨਾ, ਕਿਉਂਕਿ ਹੁਣ ਆਪਾਂ ਨੂੰ ਵੀ ਪਤਾ ਜੀ, ਹੁਣ ਜਿਵੇਂ ਆਪਾਂ ਸੰਨੀ ਰਲਾਉਣੇ ਹੁੰਦੇ ਆ ਕਮਲ, ਵੀ ਕੱਖ ਜੇ ਹੈ ਨਹੀਂਗੇ, ਹਰਾ ਨਹੀਂ, ਹੁਣ ਮੱਕੀ ਬੀਜ ਦਾਂਗੇ ਆਪਾਂ ਕਣਕ ਵਾਲੇ ਚ ਸਾਰੇ ਚ ਬੀਜ ਦਾਂਗੇ।
ਹੂੰ। ਹੂੰ। ਹਾਂ ਹਾਂ।
ਬਾਕੀ 2 ਕਿੱਲੇ ਜਿਹੜੇ ਆਪਾਂ ਹੋਰ ਲੈਤੇ ਨੇ ਉਹ ਚ ਵੀ ਆਪਾਂ ਮੱਕੀ ਕਰਾਂਗੇ, ਆਪਾਂ ਚਾਰ ਨਹੀਂ ਪਾਉਣਾ। ਆਪਾਂ ਸਾਰਿਆਂ ਨੂੰ ਦੱਸਿਆ ਵੀ ਚਾਰ ਅਸੀਂ ਕਦੇ ਪਾਇਆ ਨਹੀਂ ਹੈਗਾ, ਤੇ ਵੀ ਇੱਕ ਸਾਲ ਪਾਇਆ ਸੀ, ਥਣਾਂ ਦੇ ਵਿੱਚ ਦਿੱਕਤ ਆਉਣ ਲੱਗ ਗਈ ਸੀ, ਸੋਜ ਵਗੈਰਾ ਸਿੱਧੀਆਂ ਦੋ ਪਸ਼ੂਆਂ ਦੇ ਮੰਨ ਲਾ ਇਹ ਦਿੱਕਤ ਆ ਗਈ ਸੀ, ਦੁਬਾਰਾ ਅਸੀਂ ਚਾਰ ਪਾਉਣਾ ਬੰਦ ਕਰਤਾ ਸੀਗਾ।
ਪਾਇਆ ਨਹੀਂ ਹੈਗਾ।
ਇੱਕ ਸਾਲ ਹੀ ਪਾਇਆ ਸੀ ਆਪਾਂ, ਮੁੜ ਕੇ ਚਾਰ ਨਹੀਂ ਪਾਇਆ ਨਾ।
ਹੂੰ।
ਵੀ ਚਾਰ ਤਾਂ ਅਸੀਂ ਪਾਉਣਾ ਨਹੀਂ, ਅਸੀਂ ਤਾਂ ਮੱਕੀ ਬੀਜਾਂਗੇ 2 ਕਿੱਲੇ, ਤੇ ਉਹ ਆਪਾਂ ਹਰੇ ਵੱਢ ਕੇ ਐਂ ਲਿਆ ਕੇ ਪਾਇਆ ਕਰਾਂਗੇ ਆਪਾਂ।
ਹੂੰ।
ਕਿਉਂਕਿ ਜਿਹੜਾ ਮੰਨ ਲਓ ਵੀ ਜਿਹੜੇ ਤੱਤ ਊਂ ਬੀਜੀ ਹੋਈ ਮੰਨ ਲਓ ਉਹ 'ਚ ਨੇਗੇ, ਉਹ ਊਂ ਨਹੀਂ ਮਿਲਦੇ ਹੈਗੇ ਕਮਲ। ਕਿੱਥੇ ਤਾਂ ਉਹਨੂੰ ਊਰਜਾ ਸੂਰਜ ਦੀ ਮਿਲਣੀ ਆ, ਤੱਤ ਮਿਲਣੇ ਨੇ ਧਰਤੀ ਚੋਂ, ਕਿੱਥੇ ਆਪਾਂ ਚਾਰ ਪਾ ਕੇ ਢੱਕਤਾ ਚਾਰ ਸਪੇਰੇ ਹੁਣ। ਚਲੋ ਆਪਣੀ ਆਪਣੀ ਸੋਚ ਆ, ਪਰ ਮੇਰੀ ਸੋਚ ਇਹ ਹੈ ਵੀ ਇਹਨਾਂ ਨੂੰ ਜਿਵੇਂ ਆਪਾਂ ਇੱਕ ਦਿਨ ਦੀ ਰਿੰਨੀ ਹੋਈ ਦਾਲ ਨਹੀਂ ਖਾ ਸਕਦੇ ਹੈਗੇ ਹਨਾ, ਤੇ ਵੀ ਇਹ ਵੀ ਵਿਚਾਰੇ ਉਵੇਂ ਹੀ ਨੇ, ਚੱਲ ਕਿ ਬੇਜ਼ਬਾਨ ਨੇ ਬੰਨੇ ਹੋਏ ਨੇ, ਢਿੱਡ ਭਰਨ ਲਈ ਖਾਣਾ ਤਾਂ ਇਹਨਾਂ ਨੂੰ ਪੈਣਾ ਹੀ ਆ ਹਨਾ।
ਹਾਂ, ਬਸ ਇੱਕ ਬੋਲ ਨਹੀਂ ਸਕਦੇ।
ਵੀ ਇੱਕ ਬੋਲ ਨਹੀਂ ਸਕਦੇ, ਵੀ ਆਪਾਂ ਵੀ ਚਾਹੁੰਦੇ ਵੀ ਜਿਵੇਂ ਆਪਾਂ ਨਾ ਜੀ ਕਰਦਾ ਰੋਜ਼ ਰੋਜ਼ ਨਵੀਂ ਨਵੀਂ ਸਬਜ਼ੀਆਂ ਖਾਣ ਨੂੰ, ਵੀ ਤਾਜ਼ੇ ਕੱਖ ਹੋਣ ਇਹਨਾਂ ਵਾਸਤੇ ਵੀ।
ਹੂੰ।
ਹਾਂ, ਇਹ ਚੀਜ਼ ਆ। ਤੇ ਬਾਕੀ ਇਹ ਤੁਹਾਨੂੰ ਦੱਸਤਾ ਵੀ ਮਿੱਠਾ ਸੋਡਾ 100 ਗ੍ਰਾਮ ਡੇਲੀ ਦਾ ਪਾ ਦਿਓ ਪਸ਼ੂ ਨੂੰ, ਕੋਈ ਨੁਕਸਾਨ ਨਹੀਂ ਹੈਗਾ ਉਹਦਾ ਨਾ।
ਠੀਕ ਹੈ।
ਤੇ ਬਾਕੀ ਨਮਕ ਜ਼ਰੂਰ ਪਾਇਆ ਕਰੋ, ਚਾਹੇ ਥੋੜਾ ਪਾ ਦਿਆ ਕਰੋ, ਇੱਕ ਚਮਚਾ ਪਾ ਦਿਆ ਕਰੋ।
ਠੀਕ ਹੈ।
ਉਹ ਆਪਾਂ ਨੂੰ ਵੀ ਪਤਾ ਦੇਖ ਜੇ ਆਪਾਂ ਕੋਈ ਨਮਕੀਨ ਚੀਜ਼ ਖਾ ਲੈਂਦੇ ਆਪਾਂ ਨੂੰ ਤੇਹ ਕਿੰਨੀ ਲੱਗਦੀ ਹੁੰਦੀ ਹੈਗੀ, ਤੇ ਉਹ ਚੀਜ਼ ਨਾਲ ਤੇਹ ਵੱਧ ਲੱਗਦੀ ਹੈਗੀ ਪਸ਼ੂਆਂ ਨੂੰ।
ਹੂੰ। ਠੀਕ ਹੈ ਭੈਣੇ।
ਹਾਂ, ਬਾਕੀ ਵੀਰ ਪਤਾ ਕੀ ਕਹਿੰਦੇ ਨੇ ਵਿੱਚ ਕਮੈਂਟ ਉਧਰ ਵੀ ਹੁਣ ਜਿਵੇਂ ਆਪਾਂ ਉਹ ਦੱਸਿਆ ਨਹੀਂ ਸੀਗਾ ਮਿੰਨ 27 ਵੀ ਫਲਾਣੇ ਦਾ ਰਿਜ਼ਲਟ ਵਧੀਆ ਵੀਰੇ, ਆਪਾਂ ਇਹ ਥੋੜੀ ਕਹਿੰਦੇ ਵੀ ਕਿਸੇ ਕੰਪਨੀ ਨੂੰ ਵੀ ਅਸੀਂ ਉਹ ਵਰਤਦੇ ਵੀਰੇ, ਸਾਨੂੰ ਉਹਦਾ ਰਿਜ਼ਲਟ ਵਧੀਆ ਹੈਗਾ, ਬੈਸਟ ਹੈਗਾ ਨਾ।
ਹੂੰ ਹੂੰ।
ਚਲੋ ਜਿਹਦਾ ਵੀ ਦਿਲ ਕਰਦਾ ਹੈਗਾ ਵੀ ਕੋਈ ਮਰਜ਼ੀ ਵਰਤੋ, ਆਪਾਂ ਕਿਹੜਾ ਐਂ ਪ੍ਰਮੋਟ ਕਰ ਰਹੇ ਹਾਂ ਉਹ ਚੀਜ਼ ਨੂੰ ਵੀ ਤੁਸੀਂ ਆਹੀ ਵਰਤੋ ਆਹੀ ਵਰਤੋ, ਨਹੀਂ ਵੀਰੇ, ਜਿਹਦਾ ਦਿਲ ਕਰਦਾ ਜੋ ਵੀ ਚੀਜ਼ ਜਿਸ ਨੂੰ ਵੀ ਚੰਗੀ ਲੱਗਦੀ ਉਸ ਤਰੀਕੇ ਨਾਲ ਵਰਤੋ ਹਨਾ।
ਹਾਂ। ਹੂੰ।
ਆਪਾਂ ਕਿਹੜਾ ਵੀ ਕਿਸੇ ਤੋਂ ਕੋਈ ਪੈਸੇ ਲੈ ਕੇ ਆਪਾਂ ਐਡ ਲਾਉਣੀ ਆ, ਆਪਾਂ ਤਾਂ ਆਪਦੇ ਤਰੀਕੇ ਨਾਲ ਵਰਤਦੇ ਆ। ਵੀ ਜਿਹੜੀ ਚੀਜ਼ ਭਾਈ ਅਸੀਂ ਵਰਤਦੇ ਆ ਉਹ ਦੱਸ ਦਿੰਦੇ ਹੁੰਦੇ ਵੀ ਸਾਨੂੰ ਇਹਦਾ ਰਿਜ਼ਲਟ ਵਧੀਆ ਮਿਲਿਆ ਗਾ ਹਨਾ।
ਹਾਂ, ਸਹੀ ਗੱਲ ਆ। ਤੇ ਬਾਕੀ ਇਸ ਦਾ ਪੈਕਿੰਗ ਹੋਰ ਮੰਗਾ ਲਈ 5 ਕਿਲੋ ਦੀ ਪਿੰਨ 27 ਦੀ।
ਚਲੋ 5 ਕਿਲੋ ਦੀ ਪੈਕਿੰਗ ਹੋਰ ਮੰਗਾਈ ਆ। ਹਾਂ, ਬਾਕੀ ਇਹ ਚੀਜ਼ ਹੁੰਦੀ ਆ ਵੀ ਚਲੋ ਕਹਿੰਦੇ ਹੁੰਦੇ ਨੇ ਕਿਸੇ ਨੂੰ ਮਾਂ ਕਹਿੰਦੇ ਬਾਦੀ ਹੁੰਦੇ ਨੇ, ਕਿਸੇ ਨੂੰ ਮਾਫਕ ਹੁੰਦੇ ਨੇ ਹਨਾ।
ਹੂੰ, ਮਾਫ ਹੁੰਦੇ ਨੇ।
ਸਾਨੂੰ ਬਈ ਮਾਫਕ ਨੇ, ਸਾਨੂੰ ਬਾਦੀ ਹੈ ਨਹੀਂ।
ਸਹੀ ਗੱਲ ਆ।
ਇਹ ਚੀਜ਼ ਹੈਗੀ ਬਈ ਕੋਈ ਵੀ ਕੰਪਨੀ ਦਾ ਪਾਓ, ਤੁਹਾਡੇ ਪਸ਼ੂਆਂ ਨੂੰ ਰਿਜ਼ਲਟ ਵਧੀਆ ਮਿਲਣਾ ਚਾਹੀਦਾ ਹਨਾ।
ਮਿਲਣਾ ਚਾਹੀਦਾ।
ਆਪਾਂ ਤੇ ਇਹ ਚੀਜ਼ ਕਹਿੰਦੇ ਆ, ਆਪਾਂ ਕਿਹੜਾ ਵਿਚਾਰਾ, ਆਪਾਂ ਤੇ ਇਹੀ ਗੱਲ ਕਹਿੰਦੇ ਵੀ ਹਰੇਕ ਦੇ ਕਾਰੋਬਾਰ ਦੇ ਵਿੱਚ ਵਾਧਾ ਹੋਵੇ, ਠੀਕ ਹੈ।
ਹੂੰ।
ਉਹ ਜਿਸ ਵੀ ਤਰ੍ਹਾਂ ਅਗਲੇ ਦਾ ਦਿਲ ਖੜਦਾ, ਸਭ ਤੋਂ ਮੇਨ ਗੱਲ ਹੁੰਦੀ ਹੈ ਦਿਲ ਦੀ, ਮੰਨ ਲਓ ਦਿਲ ਖੜਨਾ ਬੰਦੇ ਦਾ ਹਨਾ, ਸੰਤੁਸ਼ਟੀ ਹੋਣੀ ਮਨ ਨੂੰ।
ਹੂੰ। ਦਿਲ ਖੜਨ ਦੀ।
ਆਪਾਂ ਤਾਂ ਉਹ ਚੀਜ਼ ਕਹਿੰਦੇ ਆ ਵੀ ਜਿੱਥੇ ਵੀ ਤੁਹਾਡਾ ਦਿਲ ਖੜਦਾ ਉਹ ਚੀਜ਼ ਵਰਤੋ।
ਹੂੰ। ਉਹ ਚੀਜ਼ ਵਰਤੋ, ਨਹੀਂ ਸਹੀ ਗੱਲ ਆ।
ਆਪਾਂ ਤਾਂ ਕਿ ਦੱਸਣ ਵਾਲੇ ਵੀ ਦੱਸ ਦਿੰਦੇ ਆ ਬਈ, ਆਪਾਂ ਕੋਈ ਵੱਡੇ ਉਹ ਨਹੀਂ ਹੈਗੇ, ਡਾਕਟਰ ਨਹੀਂ ਹੈਗੇ ਕੁਝ ਵੀ, ਜਿਵੇਂ ਅਸੀਂ ਤਾਂ ਆਪਦੇ ਪਸ਼ੂਆਂ ਦੀ ਸਾਂਭ ਸੰਭਾਲ ਕਰਦੇ ਆ, ਅਸੀਂ ਤਾਂ ਉਹਨਾਂ ਕੁ ਦੱਸ ਦਿੰਦੇ ਹੁੰਦੇ ਹੈਗੇ ਵੀ ਅਸੀਂ ਆਪਦੀ ਭਈ ਪਸ਼ੂਆਂ ਦੀ ਆਹ ਸਾਂਭ ਸੰਭਾਲ ਕਰਦੇ ਆ।
ਠੀਕ ਹੈ।
ਜਿਵੇਂ ਹੁਣ ਮੈਂ ਤਾਂ ਇਹਨਾਂ ਨੂੰ ਲੇਟੀ ਰਿੰਨ ਕੇ ਪਾਉਣੀ ਆ, ਆਹ ਮੱਝ ਜ਼ਿਆਦਾ ਗਰਮੀ ਥੋੜੀ ਜਿਹੀ ਮੰਨਦੀ ਆ। ਬਾਕੀ ਇਹ ਚੀਜ਼ ਹੁੰਦੀ ਆ ਜਿਵੇਂ ਜਿਹੜੀ ਸ਼ੱਕਰ ਹੁੰਦੀ ਆ ਉਹ ਠੰਡੀ ਹੁੰਦੀ ਆ ਸ਼ੱਕਰ, ਮੈਂ ਥੋੜੀ ਜਿਹੀ ਸ਼ੱਕਰ ਵੀ ਪਾ ਦੇਣੀ ਹੁੰਦੀ ਆ ਕੌਲੀ ਸ਼ੱਕਰ ਦੀ, ਜਿਵੇਂ ਲੇਟੀ ਦੇ ਵਿੱਚ ਕਿ ਮਿੱਠੀ ਉਹ ਖਾ ਲੈਂਦੀਆਂ ਨੇ ਨਾਲ ਤਾਂ ਇਹ ਚੀਜ਼ ਹੁੰਦੀ ਆ ਕੰਮ।
ਅੱਛਾ। ਠੀਕ ਹੈ ਭੈਣੇ। ਠੀਕ ਹੈ। ਹਾਂ। ਹੈ ਭੈਣੇ, ਇੱਕ ਕਮੈਂਟ ਆਇਆ ਸੀ ਵੀ 4-5 ਮਹੀਨਿਆਂ ਦੀ ਗੱਭਣ ਪਹਿਲਣ ਮੱਝ ਨੂੰ ਵੀ ਕੋਈ ਫੀਡ।
ਉਹਨੂੰ ਕਮਲਾ ਹਾਈਪਰ ਡਰਾਈ ਪਾਉਣੇ ਆਪਾਂ ਹਨਾ ਕਾਰਗਲ ਵਾਲਿਆਂ ਦੀ, ਕਿਉਂਕਿ ਆਪਾਂ ਕਾਰਗਲ ਫੀਡ ਹੀ ਵਰਤਦੇ ਆਂਗੇ।
ਅੱਛਾ, ਠੀਕ ਹੈ।
ਹੁਣ ਮੰਨ ਕੇ ਚੱਲ ਜੇ ਹੋਰ ਐਂ ਤਾਂ ਕੰਪਨੀ ਤਾਂ ਬਹੁਤ ਨਹੀਂ ਹੈਗੀਆਂ, ਪਰ ਆਪਾਂ ਸ਼ੁਰੂ ਤੋਂ ਲੈ ਕੇ ਕਾਰਗਲ ਫੀਡ ਹੀ ਪਾਉਣੇ ਆਂਗੇ।
ਹਾਂ ਹਾਂ, ਇਹ ਤਾਂ ਗੱਲ ਹੈ।
ਹੁਣ ਮੰਨ ਕੇ ਚਲੋ 4000 ਵੀ ਆਉਂਦੀ ਆ ਕਾਰਗਲ ਹਨਾ, 8000 ਵੀ ਆਉਂਦੀ ਆ, ਪਰ ਆਪਾਂ 8000 ਵਰਤਦੇ ਆਂਗੇ ਮੱਝਾਂ ਵਾਸਤੇ। ਹੁਣ ਐ ਵਿੱਚ ਵੀ ਤਾਂ ਉਹ ਗਾਈਆਂ ਨੂੰ ਵੀ ਵਰਤਦੇ ਨੇ, ਪਰ ਆਪਾਂ ਮੱਝਾਂ ਵਾਸਤੇ ਵਰਤਦੇ ਹਾਂ।
ਠੀਕ ਹੈ। ਤੇ ਭੈਣੇ ਇੱਕ ਕਮੈਂਟ ਹੋਰ ਸੀਗਾ ਵੀ ਜੇ ਵੀ ਕਟਰੂਆ ਬੱਸ ਨੂੰ ਹਨਾ ਵਜਨ ਘੱਟ ਆ, ਵੀ ਕੋਈ ਖੁਰਾਕ ਨਹੀਂ ਲੱਗਦੀ ਕੋਈ, ਉਹਨਾਂ ਵਾਸਤੇ ਫੀਡ ਵਗੈਰਾ।
ਆਪਾਂ ਫੀਡ ਕਮਲਾ ਕੱਪ ਗਰੋਵਰ ਪਾਉਣੇ ਆ ਇਹਨਾਂ ਵਾਸਤੇ, ਜਿਵੇਂ ਕੱਟੀਆਂ ਬੱਚੇ ਆਪਾਂ ਦੋ ਰਿਜ਼ਲਟ ਦਿਖਾ ਦਿੰਦੇ ਆ ਤੁਹਾਨੂੰ, ਕਿਉਂਕਿ ਹੁਣ ਆਪਾਂ ਤਾਂ ਇਹ ਲਿਆਂਦੀਆਂ ਹੋਈਆਂ ਨੇ ਨਾ ਕੱਟੀਆਂ ਵੀ ਮੱਝਾਂ ਮਗਰ ਕੱਟਰੂ ਆਇਆ ਸੀਗਾ।
ਅੱਛਾ। ਠੀਕ ਹੈ। ਹਾਂਜੀ, ਬਾਕੀ ਆ ਡਾਕਟਰ ਸਾਹਿਬ।
ਬਾਕੀ ਸਾਡੇ ਲੁਧਿਆਣੇ ਤੋਂ ਡਾਕਟਰ ਸਾਹਿਬ ਖੜੇ ਨੇ, ਬਾਕੀ ਤੁਹਾਨੂੰ ਇਹ ਜਾਣਕਾਰੀ ਦੇ ਦੇਣਗੇ।
ਠੀਕ ਹੈ ਜੀ, ਦੱਸੋ ਜੀ।
ਕੱਪ ਗਰੋ ਵੀ ਵਧੀਆ।
ਕਿਹਨੂੰ ਪਾਉਣੇ ਆ ਜੀ ਆਪਾਂ ਉਹ ਫੀਡ? ਆਪਾਂ
ਆਪਾਂ ਕੱਟੀ ਨੂੰ ਪਾਉਣੇ ਆ,
ਕੱਟੀ ਤੇ ਇੱਕ ਬੱਚੀ ਹੈ,
ਠੀਕ ਹੈ।
ਇੱਕ ਬੱਸੀ ਆ, ਉਹਦਾ ਵੀ ਰਿਜ਼ਲਟ ਦਿਖਾਵਾਂਗੇ ਤੁਹਾਨੂੰ।
ਆ ਪੂਰੀ ਰਾਜੀ ਆ।
ਸਾਲ ਦੀ ਆ, ਸਾਲ ਦੀ ਆ, ਸਾਲ ਮੰਨ ਲਓ ਉੱਤੇ ਹੋ ਗਈ 2-4 ਮਹੀਨੇ ਬਸ ਸਾਲ ਸਵਾ ਸਾਲ ਦੀ ਆ।
ਠੀਕ ਹੈ, ਆਹ ਕਿੰਨੇ ਟਾਈਮ ਦੀ ਆ?
ਇਹ 6 ਮਹੀਨਿਆਂ ਦੀ ਆ।
ਠੀਕ ਹੈ, ਵੀ ਪੂਰਾ ਵਧੀਆ ਰਿਜ਼ਲਟ ਆ।
ਆ ਬੱਚੀ ਕੱਟੀ। ਬਹੁਤ ਸੋਹਣਾ ਰਿਜ਼ਲਟ ਆ ਕਮਲ, ਬਹੁਤ ਸੋਹਣਾ।
ਪੂਰਾ ਸਿਰਾ।
ਠੀਕ ਹੈ ਭੈਣੇ।
ਬਾਕੀ ਕਮਲ ਇਹ ਚੀਜ਼ ਹੁੰਦੀ ਆ, ਫੀਡਾਂ ਤਾਂ ਹੁਣ ਆ ਗਈਆਂ, ਠੀਕ ਆ।
ਹੂੰ।
ਜਿਹੜੀ ਮੇਰੀ ਸੋਚ ਹੈਗੀ, ਮੰਨ ਕੇ ਚੱਲ ਜਦੋਂ ਹੁਣ ਆਪਾਂ ਮੱਕੀ ਲਿਆਉਂਦੇ ਹੁੰਦੇ ਸੀ, ਆਪਣੇ ਚਾਚੇ ਦਾ ਉਧਰੋਂ ਮੁੱਲ ਲੈਤੀ ਸੀ ਮੱਕੀ, ਅਸੀਂ ਉਦੋਂ 15,000 ਦੀ ਮੱਕੀ ਲੈ ਲਈ ਸੀ, ਵਧੀਆ ਛੱਲੀਆਂ ਤਿਆਰ ਸੀਗੀਆਂ ਨਾ ਬਿੰਦਰ।
ਠੀਕ ਹੈ। ਹਾਂ ਹਾਂ ਹਾਂ।
ਉਹਨੇ ਨਾ ਬਾਲਟੀਆਂ ਜਮਾ ਤਹਾਂ ਦੀ ਲਾਤੀਆਂ ਸੀ ਡੁੱਲਣ। ਫਰਕ ਤਾਂ ਚੰਗੀ ਖੁਰਾਕ ਦਾ ਵੀ ਹੁੰਦਾ, ਜਿਹੜੀ ਸੰਤੁਲਿਤ ਖੁਰਾਕ ਆਪਾਂ ਕਹਿੰਦੇ ਵੀ ਵਧੀਆ ਪੌਸ਼ਟਿਕ ਆ, ਵੀ ਮੰਨ ਲਓ ਜਿਹ 'ਚ ਤੱਤ ਹੋਣ ਵਧੀਆ ਹਨਾ, ਉਹ ਚੀਜ਼ ਆਪਾਂ ਖੁਰਾਕ ਪਾਉਣੇ ਆ, ਫਰਕ ਕਿਉਂ ਨਹੀਂ ਪਊਗਾ?
ਹੂੰ ਹੂੰ
ਮੰਨ ਕੇ ਚੱਲ ਅੱਗੇ ਕਿਹੜੀ ਫੀਡ ਹੁੰਦੀ ਸੀ ਕਮਲ, ਘਰ ਦੀ ਖਲ ਹੁੰਦੀ ਸੀਗੀ ਤੇ ਘਰ ਦਾ ਆਟਾ ਦਾਣਾ ਹੁੰਦਾ ਸੀਗਾ ਹਨਾ।
ਹੂੰ ਹੂੰ।
ਹੁਣ ਚਲੋ ਮੰਨ ਲਓ ਨਵੀਆਂ ਨਵੀਆਂ ਕੰਪਨੀਆਂ ਆ ਗਈਆਂ, ਜਿਵੇਂ ਕਹਿੰਦੇ ਆਪਾਂ ਵਿਗਿਆਨੀ ਯੁੱਗ ਆ ਗਿਆ ਹਨਾ, ਉਹ ਚੀਜ਼ਾਂ ਹੋ ਗਈਆਂ।
ਸਹੀ ਗੱਲ ਆ। ਵਿਗਿਆਨੀ ਯੁੱਗ ਆ ਗਿਆ।
ਪਹਿਲਾਂ ਘਰ ਦੇ ਛੋਲੇ ਹੁੰਦੇ ਸੀਗੇ, ਘਰ ਦੇ ਬੜੇਵੇਂ ਹੁੰਦੇ ਸੀ, ਘਿਓ ਕਿੰਨਾ ਆਉਂਦਾ ਸੀਗਾ।
ਹੂੰ ਹੂੰ।
ਹੁਣ ਲਾਓ ਉਹ ਮੈਸਾਂ ਤੇ ਆਹ ਮੈਸਾਂ ਨਹੀਂ ਬਰਾਬਰੀ ਕਰ ਸਕਦੇ, ਚਾਹੇ ਲੱਖ ਕੋਈ ਗੱਲ ਕਹੀ ਜਾਵੇ ਹਨਾ, ਆਪਾਂ ਰੱਖਦੇ ਆਪਾਂ ਨੂੰ ਵੀ ਪਤਾ ਗਾ, ਮੈਂ ਵੀ ਦੁੱਧ ਰਿੜਕਦੀ ਹਾਂ, ਠੀਕ ਹੈ।
ਸਹੀ ਗੱਲ ਆ ਭੈਣੇ। ਹੂੰ ਹੂੰ
ਇਹੋ ਜਿਹੀ ਗੱਲ ਨਹੀਂ ਹੁੰਦੀ ਵੀ ਸੱਚ ਬੋਲਣਾ ਬਹੁਤ ਔਖਾ ਹੁੰਦਾ, ਝੂਠ ਨੂੰ ਮੰਨ ਲਓ ਆਪਾਂ ਗੱਲਾਂ ਕਰਨੀਆਂ ਬਹੁਤ ਉਹ ਹੁੰਦੇ ਨੇ।
ਹੂੰ
ਜਿਹੜਾ ਹੁਣ ਆਗਾ ਨਹੀਂ ਜੀ ਐ ਗੱਲ ਆਪਾਂ ਸ਼ਰਤ ਲਾ ਕੇ ਕਹਿ ਦਿੰਦੇ, ਜਿਹੜੀ ਪਹਿਲਾਂ ਵਾਲੀ ਮੈਂਸ ਆ, ਜਿਹੜੀਆਂ ਪਹਿਲਾਂ ਵਾਲੀਆਂ ਸਾਂਭੀ ਹੋਈ ਕਿਸੇ ਦੇ ਪੁਰਾਣੇ ਵਿਚਾਰੇ ਬਜ਼ੁਰਗ ਰੱਖਦੇ ਨੇਗੇ ਸ਼ੁਰੂ ਤੋਂ ਲੈ ਕੇ, ਜਿਹੜੇ ਬੜੇਵੇਂ ਵਾਲੀ ਮੰਨ ਲਓ ਖਲ ਖਾਂਦੀਆਂ ਨੇ ਘਰ ਦੀ, ਠੀਕ ਆ, ਆਹ ਤਿਆਰ ਕਰਾਈ ਹੋਈ ਨਹੀਂ ਕਹਿੰਦੀ ਮੈਂ ਕਿਤੇ ਖਲ ਜਿਹੜੀ, ਜਿਵੇਂ ਹੁਣ ਆਪਾਂ ਕੋਲੂ ਥਾਈਂ ਸਰੋਂ ਦਲਾ ਕੇ ਲਿਆਉਣੇ ਆਗੇ, ਕਢਾਉਣੇ ਆ ਸਰੋਂ ਆਪਦੇ ਘਰ ਦੀ, ਲੈ ਤੇਲ ਖਵਾ ਦੇ ਇਹਨਾਂ ਨੂੰ ਚਾਰ ਪਸ਼ੂਆਂ ਨੂੰ ਤੇ ਖਲ ਘਰ ਦੀ ਖਵਾ ਇਹਨਾਂ ਨੂੰ।
ਹੂੰ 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 ਹੂੰ।
ਪਹਿਲੀ ਗੱਲ ਤਾਂ ਘਰ ਦੀ ਖਲ ਹੀ ਨਹੀਂ ਖਾਂਦੀਆਂ ਹੁਣ ਮੱਝਾਂ, ਲੈ ਬਹੁਤ ਘੱਟ ਖਾਂਦੀਆਂ ਹੋਣਗੀਆਂ, ਨਹੀਂ ਖਾਂਦੀਆਂ, ਕੌੜੀ ਹੁੰਦੀ।
ਖਾਂਦੀਆਂ ਨਹੀਂ, ਨਹੀਂ ਖਾਂਦੀਆਂ, ਸਹੀ ਗੱਲ।
ਅੱਗੇ ਪਸ਼ੂ ਖਾਂਦੇ ਸੀ ਘਰ ਦੀਆਂ
ਖਾਂ
ਲੇਟੀ ਨਹੀਂ ਖਾਂਦੀਆਂ ਪਸ਼ੂ ਨੂੰ, ਇਹ ਵੀ ਬੜਾ ਹੋਆ।
ਖੁਰਾਕਾਂ। ਉਹ ਜਵਾਕਾਂ ਵਾਲੀ ਗੱਲ ਆ ਗਈ। ਅੱਗੇ ਜਿਹੜੀਆਂ ਮੰਨ ਲਾ ਸਾਡੀਆਂ ਮਾਵਾਂ ਹੁੰਦੀਆਂ ਸੀ, ਸਾਡੀਆਂ ਦਾਦੀਆਂ ਹੁੰਦੀਆਂ ਸੀ, ਇਹ ਜਿਹੜੇ ਮੱਖਣੀ ਦੇ ਕੌਲੇ ਭਰ ਕੇ ਦੇ ਦਿੰਦੀਆਂ ਹਨਾ, ਸ਼ੱਕਰ ਹੁੰਦੀ ਜੇ ਅੱਗੇ ਜਦੋਂ ਕਣਕਾਂ ਵੱਢਦੇ ਹੁੰਦੇ ਕੌਲੇ ਬਿੰਦਰ ਵੀ ਇਹਦੇ ਤਿਆਰ ਹੁੰਦੇ ਆ। ਚੱਲ ਜੇ ਅਸੀਂ ਛੋਟੇ ਸੀ ਸਾਨੂੰ ਪਤਾ ਤਾਂ ਹੈਗਾ, ਦੇਖਦੇ ਸੀਗੇ।
ਹੂੰ।
ਤੇ ਪਹਿਲਾਂ ਤਾਂ ਬਜ਼ੁਰਗ ਸਾਡੇ ਬਲਦਾਂ ਨੂੰ ਵੀ ਘਿਓ ਪਾਉਂਦੇ ਹੁੰਦੇ ਸੀ, ਹੁਣ ਤਾਂ ਆਪਦੇ ਖਾਣ ਨੂੰ ਨੀ ਘਿਓ ਮਿਲਦਾ ਹੈਗਾ ਲੋਕਾਂ ਨੂੰ, ਤੇ ਬਲਦਾਂ ਨੂੰ ਕਿੱਥੇ, ਪਹਿਲੀ ਗੱਲ ਤਾਂ ਬਲਦ ਹੀ ਨਹੀਂ ਰਹੇ ਹੈਗੇ ਘਰਾਂ 'ਚ, ਠੀਕ ਆ।
ਸਹੀ ਗੱਲ ਆ ਭੈਣੇ। ਹੂੰ ਹੂੰ।
ਇਹ
ਤੇ ਇੱਕ ਆਪਾਂ ਕੱਲ ਗੱਲ ਕਰੀ ਸੀਗੀ H+ 50 gold ਦੀ, ਉਹ ਇੱਕ ਨੇ ਕਮੈਂਟ ਕੀਤਾ ਸੀ ਪਹਿਲਾਂ ਝੋਟੀਆਂ ਨੂੰ ਵੀ ਦੇ ਸਕਦੇ ਆ, ਕਿੰਨਾ ਟਾਈਮ ਪਹਿਲਾਂ ਦੇਣ ਵਾਲੀ?
ਕਮਲ ਆਪਾਂ ਹੁਣ ਜਿਵੇਂ ਵੀਰਾਂ ਨੇ ਦੱਸਿਆ ਸੀ ਵੀਰੇ ਤੁਹਾਨੂੰ ਅਸੀਂ ਪ੍ਰੈਕਟੀਕਲ ਦਿਖਾਉਣਾਗਾ ਹਨਾ।
ਹਾਂ ਹਾਂ।
ਇੱਕ ਤਾਂ ਮੈਂ ਬੱਸੀ ਨੂੰ ਦੇਣ ਲੱਗੀ ਆ, ਕਿਉਂਕਿ ਜਿਹੜੀ ਗਾਂ ਹੁੰਦੀ ਆ ਉਹ ਤਾਂ 9 ਮਹੀਨੇ ਤੋਂ ਸੂ ਪੈਂਦੀ ਆ। ਹੁਣ ਜਿਹੜੀ ਮੱਝ ਹੈਗੀ ਉਹ 10 ਮਹੀਨੇ ਪੂਰੇ ਲੈ ਕੇ 11ਵੇਂ ਦੇ 5 ਦਿਨ 7 ਦਿਨ ਉਹ ਲੈਂਦੀ ਲੈਂਦੀ ਆ ਹਨਾ, 10 ਤਾਂ ਪੂਰੇ ਸਾਰੇ ਕਰਦੀ ਆ ਉਹ, 10ਵਾਂ ਮਹੀਨਾ ਸਾਰਾ ਲੈ ਜਾਂਦੀ ਆ।
ਹੂੰ। ਠੀਕ ਹੈ। ਠੀਕ ਹੈ। ਹੂੰ।
11ਵੇਂ ਦੇ 5 ਦਿਨ ਲੈ ਜੇ, 7 ਦਿਨ ਲੈ ਜੇ, ਉਹ ਪਸ਼ੂ ਦੇ ਉੱਤੇ ਹੈਗਾ ਵੀ ਚੰਗੀ ਖੁਰਾਕ ਸਿਰ ਤੇ ਸਾਰਾ ਕੁਝ ਹੁੰਦਾਗਾ।
ਠੀਕ ਹੈ।
ਬਾਕੀ ਜਦੋਂ ਮੰਨ ਕੇ ਚੱਲੋ ਪਸ਼ੂ ਸੂ ਪੈਂਦਾ, ਇੱਕ ਚੀਜ਼ ਹੋਰ ਦੱਸਣੀ ਚਾਹੁੰਦੇ ਆ, ਜਿਵੇਂ ਜੇਰ ਦੇ ਵਿੱਚ ਦਿੱਕਤ ਆ, ਜਿਵੇਂ ਆਪਾਂ ਚੀਜ਼ ਦਿੰਨੀ ਆ ਮੈਂ ਕਾੜਾ ਬਣਾ ਕੇ ਪਸ਼ੂ ਨੂੰ ਹਨਾ, ਜਿਵੇਂ ਮੰਨ ਲਾ ਜੇਰ ਆਹ ਪਸ਼ੂ ਸੂ ਪਿਆ ਆਪਣਾ, ਉਹ ਨਾਲੇ ਤਾਂ ਕਿਉਂਕਿ ਪਸ਼ੂ ਦਾ ਜ਼ੋਰ ਲੱਗਿਆ ਹੁੰਦਾ, ਠੀਕ ਆ, ਉਹਨੂੰ ਫਿਰ ਤੇਹ ਵੀ ਲੱਗੀ ਹੁੰਦੀ ਆ ਪਸ਼ੂ ਨੂੰ, ਬਾਅਦ ਚੋਂ ਪਾਣੀ ਪੀਂਦਾ, ਉਹਨੂੰ ਨਾ ਜਿਵੇਂ ਜਮੈਣ ਨਹੀਂ ਹੁੰਦੀ ਆਪਣੀ, ਜਮੈਣ ਵੀ ਗਰਮ ਹੁੰਦੀ ਆ ਕਮਲ, ਤੇ ਵਿੱਚ ਉਹ ਗੁੜ ਪਾ ਲਓ, ਗੁੜ ਤੇ ਜਮੈਣ, ਜਮੈਣ ਪਾ ਕੇ ਤੇ ਉਹਨੂੰ ਨਾ ਮੰਨ ਲਓ ਗਰਮ ਕਰ ਲਓ ਕੋਸਾ ਜਿਹਾ ਨਿੱਘਾ, ਉਹਨੂੰ ਬਾਅਦ ਚ ਪਸ਼ੂ ਨੂੰ ਨਿੱਘਾ ਨਿੱਘਾ ਪਾਣੀ ਪਿਆਓ, 2 ਬਾਲਟੀਆਂ ਪੀਂਦਾ, 3 ਪੀਂਦਾ, 4 ਪੀਂਦਾ, ਤੇ ਗਰੰਟੀ ਆ ਨਾਰਮਲ ਪਸ਼ੂ ਨੂੰ ਜੇਰ ਪਊਗੀ।
ਹੂੰ ਹੂੰ ਹੂੰ। ਸਹੀ ਗੱਲ ਆ। ਹੂੰ। ਗੁੜ ਪਾ ਲਓ। ਹੂੰ ਹੂੰ।
ਮੈਂ ਇਹ ਚੀਜ਼ਾਂ ਵਰਤਦੀ ਹਾਂ, ਜਮੈਣ ਪਾ ਕੇ ਉਹਨੂੰ ਚੰਗੀ ਤਰ੍ਹਾਂ ਉਬਾਲਾ ਦੇ ਲਓ ਕਾੜੇ ਨੂੰ, ਵਧੀਆ।
ਸਹੀ ਗੱਲ ਆ। ਠੀਕ ਹੈ।
ਜਮੈਣ ਵੀ ਤਾਂ ਗਰਮ ਹੁੰਦੀ ਆ ਨਾਲ ਤਾਂ ਨਾ, ਗੁੜ ਵੀ ਗਰਮ ਆਗਾ, ਅੰਦਰੋਂ ਪਸ਼ੂ ਦਾ ਸਾਰਾ ਸਰੀਰ ਸਾਫ਼ ਹੋ ਜਾਂਦਾ ਗਾ,
ਗਰਮ ਹੁੰਦੀ।
ਹੂੰ, ਠੀਕ ਹੈ।
ਠੀਕ ਹੈ।
ਤੇ ਵੀ ਜਾਪਾ ਤਾਂ ਜਾਪਾ ਹੀ ਆ, ਚਾਹੇ ਪਸ਼ੂ ਨੇ ਹਨਾ, ਵੀ ਇਹ ਚੀਜ਼ ਆਪਾਂ ਵੀ ਕਹਾਉਣੀ।
ਜੱਪ ਜੱਪ।
ਫਿਰ ਇਹ ਦੂਜੀ ਗੱਲ ਹੋਰ ਦੱਸਦੀ ਆ, ਜਿਵੇਂ 7 ਦਿਨ ਹਫਤਾ ਪਸ਼ੂ ਨੂੰ ਕੁਛ ਨਾ ਪਾਓ ਵਿੱਚ ਆਪਾਂ ਨਾਲ ਦੀ ਨਾਲ ਵੀ, ਅਸੀਂ ਤਾਂ ਇਹ ਨਹੀਂ ਕਹਿੰਦੇ ਵੀ ਅਸੀਂ ਗਿਆਨ ਨਹੀਂ ਵੰਡਦੇ ਹੈਗੇ, ਵੀ ਜਿਹੜਾ ਸਾਡਾ ਤਜਰਬਾ ਸੀ ਉਹ ਦੱਸਦੇ ਆ ਵੀ ਇੱਕ 3 ਦਿਨ ਪਸ਼ੂ ਦਾ ਬੌਲਾ ਨਾ ਕੱਢੋ, ਸਾਰਾ ਥਣ ਖਾਲੀ ਨਾ ਕਰੋ ਜਮਾਂ ਵੀ।
ਹਾਂ। ਠੀਕ ਹੈ।
ਜਦੋਂ ਆਪਾਂ ਇੱਕੇ ਲਖਤ ਨਾ ਪਸ਼ੂ ਦੇ ਥਣ ਖਾਲੀ ਕਰ ਦਿੰਦੇ ਹਾਂ, ਮੰਨ ਲਓ ਦੂਜੇ ਡੰਗ ਤੇ ਪਸ਼ੂ ਦੇ ਨਾ ਥਣਾਂ 'ਚ ਹਵਾ ਭਰ ਜਾਂਦੀ ਇੱਕ ਤਾਂ, ਇੱਕ ਬੀਪੀ ਬਹੁਤ ਲੋ ਹੋ ਜਾਂਦਾ ਗਾ।
ਹੂੰ।
ਇੱਕ ਵਾਰੀ ਮੈਂ ਇਹ ਚੀਜ਼ ਕਰ ਲਈ ਸੀ, ਮੈਂ ਤਾਂ ਦੱਸਦੀ ਹਾਂ, ਮੈਂ ਤਾਂ ਨਾ ਸਾਰਾ ਦੁੱਧ ਕੱਢਤਾ, ਬੌਲਾ ਸਾਰਾ ਹੀ ਕੱਢਤਾ, ਤੇ ਮੈਂਸ ਦਾ ਬੀਪੀ ਲੋ ਹੋ ਗਿਆ, ਮੈਂਸ ਬੈਠ ਗਈ, ਕੁਛ ਵੀ ਖਾਣੋਂ ਪੀਣੋਂ ਜਮੀ ਬੰਦ ਕਰਤਾ ਮੈਂਸ ਨੇ।
ਠੀਕ ਹੈ।
ਫਿਰ ਬਾਈ ਡਾਕਟਰ ਆਇਆ ਇੱਕ, ਤੇ ਡਾਕਟਰ ਕਹਿੰਦੇ ਵੀ ਤੁਸੀਂ ਬੌਲਾ ਤਾਂ ਨਹੀਂ ਕੱਢਿਆ ਸਾਰਾ? ਮੈਂ ਜੀ ਹਾਂ, ਮੈਂ ਬੌਲਾ ਕੱਢਿਆ, ਸਾਰਾ ਕੱਢਤਾ ਮੈਂ ਤਾਂ।
ਹਾਂ।
ਉਹ ਕਹਿੰਦੇ ਵੀ ਨਹੀਂ, ਬੌਲਾ ਨਹੀਂ ਸੀ ਕੱਢਣਾ ਤੁਸੀਂ, ਉਹਦੇ ਕਰਕੇ ਇਹਦਾ ਬੀਪੀ ਲੋ ਹੋ ਗਿਆ।
ਅੱਛਾ।
ਇੱਕ ਚੀਜ਼ ਕਮਲ ਇਹ ਆ ਵੀ ਜਦੋਂ ਪਸ਼ੂ ਹੁਣ ਸੂ ਪਿਆ ਮੰਨ ਕੇ ਚਲੋ, ਵਿੱਚ ਆਪਾਂ ਪਤਾ ਕੀ ਕਰਦੇ ਆ ਵੀ ਲੇਟੀ ਪਾਉਣ ਲੱਗ ਗਏ, ਰਿੰਨ ਕੇ ਦਲੀਆ ਜਿਹੜਾ ਹੁੰਦਾਗਾ, ਲਗਾਤਾਰ 7 ਦਿਨ ਪਸ਼ੂ ਨੂੰ ਕੁਛ ਨਾ ਪਾਓ, ਨਾਰਮਲ ਵੀ ਖੁਰਾਕ ਜਿਵੇਂ ਹਰਾ ਚਾਰਾ ਉਹ ਪਾਈ ਚੱਲੋ, ਕੋਈ ਫੀਡ ਨਾ ਕੁਛ ਨਾ ਪਾਓ।
ਹੂੰ। ਹਾਂ ਹਾਂ ਹਾਂ। ਠੀਕ ਹੈ। ਠੀਕ ਹੈ।
ਚਲੋ ਵੀ ਅਗਲਾ ਕਹਿੰਦਾ ਵਿੱਚ ਚਲੋ ਹੁੰਦਾ ਹਨਾ, ਪਰ ਮੈਂ ਆਪਦੀ ਗੱਲ ਦੱਸਦੀ ਵੀ ਮੈਂ ਜਿਵੇਂ ਪਸ਼ੂਆਂ ਦੀ ਸਾਂਭ ਸੰਭਾਲ ਕਰਦੀ ਹਾਂ, ਅਸੀਂ ਹਫਤਾ ਪਸ਼ੂਆਂ ਨੂੰ ਕੁਛ ਨਹੀਂ ਪਾਉਂਦੇ ਹੈਗੇ, ਜਿਹੜਾ ਸਾਡਾ ਪਸ਼ੂ ਸੱਜਰ ਸੂਇਆ ਹੈਗਾ।
ਹੂੰ ਹੂੰ। ਠੀਕ ਹੈ।
ਤੇ ਹਫਤਾ ਫਿਰ ਉਹ ਤੋਂ ਬਾਅਦ ਉਹਨੂੰ ਮੰਨ ਕੇ ਚਲੋ ਹਫਤੇ ਦੇ ਵਿੱਚ ਵਿੱਚ ਅਸੀਂ ਥੋੜਾ ਥੋੜਾ ਲੀਵਰ ਟੋਨਿਕ ਦੇਈ ਜਾਂਦੇ ਹੈਗੇ।
ਹੂੰ
ਉਹਦਾ ਕਹਿੰਦੇ ਸਰੀਰ ਜਿੱਥੋਂ ਮੰਨ ਕੇ ਵੀ ਜਦੋਂ ਹੁਣ ਕਿੰਨਾ ਵਜਨ ਹੁੰਦਾ ਸੂਣ ਵਾਲੇ ਪਸ਼ੂ ਦੇ ਵਿੱਚ, ਉਹ ਵਜਨ ਤਾਂ ਅੱਧਾ ਹੀ ਨਿੱਕਾ ਰਹਿ ਜਾਂਦਾ ਹਨਾ।
ਹੂੰ ਹੂੰ।
ਤੇ ਉਹ ਦੁਬਾਰਾ ਮੈਂ ਲੀਵਰ ਟੋਨਿਕ ਦਿੰਦੇ ਹਾਂ ਅਸੀਂ।
ਠੀਕ ਹੈ।
ਊਂ ਵੀ ਇਕੱਠੀ ਲੈ ਕੇ ਆਉਂਦੇ ਨੇ ਪੈਕਿੰਗ, 5 ਕਿਲੋ ਵਾਲੀ, 7 ਕਿਲੋ ਵਾਲੀ, 10 ਕਿਲੋ ਵਾਲੀ, ਕਿਉਂ ਇੰਨੇ ਪਸ਼ੂਆਂ ਨੂੰ ਕਿੱਥੇ ਸਰਦਾ ਗਾ ਨਾ। ਫਿਰ ਉਹ ਲੀਵਰ ਟੋਨਿਕ ਦਿੰਦੇ ਹਾਂ ਹਫਤਾ, ਫਿਰ ਉਹਦੀ ਭੁੱਖ ਨਾਲ ਤਾਂ ਉਹਨੂੰ ਸਹੀ ਲੱਗਣ ਲੱਗ ਜਾਂਦੀ ਆ।
ਹੂੰ
ਉਸ ਤੋਂ ਬਾਅਦ ਅਸੀਂ ਖੁਰਾਕ ਸ਼ੁਰੂ ਕਰਦੇ ਹੁੰਦੇ ਹਾਂ। ਉਸ ਤੋਂ ਬਾਅਦ ਕਮਲ ਅਸੀਂ ਖੁਰਾਕ ਸ਼ੁਰੂ ਕਰਦੇ ਹਾਂ ਪਸ਼ੂ ਨੂੰ, ਜਿਵੇਂ ਮੰਨ ਕੇ ਚੱਲ ਆਪਾਂ ਦਲੀਆ ਰਿੰਨ ਕੇ ਪਾਉਣੇ ਆਗੇ, ਉਹਦੇ ਵਿੱਚ ਫਿਰ ਆਪਾਂ ਖੰਡ ਵੀ ਪਾ ਦਿੰਦੇ ਹਾਂ, ਜਿਵੇਂ ਕਿ ਉਹ ਮਿੱਠੇ ਦੇ ਲਾਲਚ ਨਾਲ ਤਾਂ ਪਸ਼ੂ ਖਾ ਲੈਂਦਾ, ਜਾਂ ਮੰਨ ਕੇ ਚੱਲੋ ਅੱਧਾ ਕਿੱਲੋ ਗੁੜ ਉਹ ਚੀਜ਼ ਉਹ, ਪਰ ਸਰਦੀ ਦੇ ਹਿਸਾਬ ਨਾਲ ਵੀ ਇੰਨਾ ਵੀ ਨਾ ਸਿੱਟੋ ਪਸ਼ੂ ਨੂੰ, ਕਿਉਂ ਗਰਮੀ ਦੇ ਵਿੱਚ ਗੁੜ ਸਹੀ ਨਹੀਂ ਹੈਗਾ, ਕਿਉਂਕਿ ਬੋਝ ਬੂਝ ਪਸ਼ੂ ਨੂੰ ਦਿਖਾਈ ਦੇਣ ਲੱਗ ਜਾਂਦਾ ਹਨਾ।
ਹੂੰ ਹੂੰ। ਸਹੀ ਨਹੀਂ ਹੈਗਾ। ਠੀਕ ਹੈ।
ਤੇ ਉਦੋਂ ਤਾਂ ਮੰਨ ਕੇ ਚਲੋ ਗਰਮੀ 'ਚ ਤਾਂ ਮੈਂ ਸ਼ੱਕਰ ਪਾਉਣੀ ਆ, ਠੰਡੀ ਹੁੰਦੀ ਆ ਸ਼ੱਕਰ।
ਠੀਕ ਹੈ।
ਬਾਅਦ 'ਚ ਜਿਵੇਂ ਆਪਾਂ ਕਾੜਿਆਂ ਦੇ ਹਿਸਾਬ ਨਾਲ ਕਹਿਣਾ ਕਿ ਮੈਨੂੰ ਕਾੜੇ ਦਿੰਦੇ ਥੋੜਾ ਮੋਟਾ ਵੀ ਅੰਦਰੋਂ ਸਰੀਰ ਸਾਫ਼ ਹੋ ਜੇ।
ਹਾਂ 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 ਹਾਂ।
ਉਹ ਤੋਂ ਬਾਅਦ ਮੈਂ ਖੁਰਾਕ ਪਾਉਣੀ ਹੁੰਦੀ ਆ ਵੀ ਜਿਵੇਂ ਲੇਟੀ ਵਗੈਰਾ ਜਿਵੇਂ ਵੀ ਆ, ਉਹਦੇ ਵਿੱਚ ਗੁੜ ਦੇ ਕਾੜੇ, ਖੰਡ ਦੇ ਕਾੜੇ ਉਹ ਦਿੰਦੀ ਹੁੰਦੀ ਆ ਪਸ਼ੂ ਨੂੰ ਮੈਂ।
ਠੀਕ ਹੈ। ਠੀਕ ਹੈ ਭੈਣੇ।
ਫਿਰ ਪਸ਼ੂ ਰੱਜ ਕੇ ਵਧੀਆ ਨਾਲ ਤਾਂ ਖਾਣ ਲੱਗ ਜੇ। ਪਸ਼ੂ ਵਧੀਆ ਖਾਊਗਾ ਕਮਲ, ਫੇਰ ਹੀ ਦੁੱਧ ਦੀ ਬਾਲਟੀ ਭਰੂਗਾ ਹਨਾ।
ਦੁੱਧ ਦੀ ਬਾਲਟੀ ਭਰੂ।
ਜੇ ਹੁਣ ਆਪਾਂ ਸੁੱਕੇ ਹੱਡੀ ਕਹੀਏ ਵੀ ਪਾਉਣ ਨੂੰ ਤਾਂ ਕੁਛ ਹੋ ਗਿਆ ਨਾ, ਦੁੱਧ ਦੀ ਬਾਲਟੀ ਫਿਰ ਤਾਂ ਨਹੀਂ ਭਰਦੀ ਹੈਗੀ।
ਨਹੀਂ, ਸਹੀ ਗੱਲ ਆ। ਤੇ ਬਾਕੀ ਜ਼ਿਆਦਾ ਟਾਈਮ ਨਾ ਖਰਾਬ ਕਰਦੇ, ਹੁਣ ਤੇਰੀ ਵੀ ਸਿਹਤ ਥੋੜੀ ਡਾਊਨ ਆ।
ਡਾਉਣ ਗਈ ਹਾਂ,
ਤੇ
ਪਰ ਤੁਹਾਡੀਆਂ ਦੁਆਵਾਂ ਨੇ ਨਾ ਜਿਹੜੀਆਂ, ਮੈਂ ਤਾਂ ਇਹ ਚੀਜ਼ ਸਮਝਦੀ ਹਾਂ ਕਮਲ, ਮੈਂ ਦੇਖ ਰੋਜ਼ ਕਹਿੰਦੀ ਹੁੰਦੀ ਆ ਨਾ ਵੀ ਵੀਰੇ ਅਸੀਂ ਦੇਖੀ ਘਰ ਇੱਧਰ ਵੀ ਸ਼ੁਰੂ ਕੀਤਾ ਐਵੇਂ ਉਹ ਹਨਾ, ਪਰ ਮੇਰੇ ਭਰਾਵਾਂ ਦੀਆਂ, ਮੇਰੀ ਭੈਣਾਂ ਦੀਆਂ ਇੰਨੀਆਂ ਦੁਆਵਾਂ, ਤੇ ਕਹਿੰਦੇ ਦਵਾਈ ਨਾਲੋਂ ਦੁਆਵਾਂ ਵੱਧ ਕੰਮ ਕਰਦੀਆਂ ਨੇ।
ਹੂੰ
ਸਾਡੀ ਆ ਜਗ੍ਹਾ ਵੀਰੇ ਵਿਕ ਗਈ, ਸਾਨੂੰ ਉਮੀਦ ਨਹੀਂ ਸੀਗੀ ਹਨਾ।
ਹੂੰ
ਪਤਾ ਨਹੀਂ ਕਹਿੰਦੇ ਨਹੀਂ ਹੁੰਦੇ ਵੀ ਭਾਗ ਹੁੰਦਾ ਕਿਸੇ ਬੰਦੇ ਦਾ ਹਨਾ, ਵੀ ਮੈਂ ਤਾਂ ਇਹਨਾਂ ਨੂੰ ਭਾਗਾਂ ਵਾਲੇ ਮੰਨਦੀ ਹਾਂ ਸਾਰਿਆਂ ਨੂੰ, ਜਿੰਨੇ ਵੀ ਆਪਣੀ ਵੀਡੀਓ ਦੇਖਦੇ ਨੇ, ਅਸੀਸਾਂ ਦਿੰਦੇ ਨੇ ਮੈਨੂੰ ਹਨਾ।
ਹੂੰ।
ਵੀ ਤੁਹਾਡੇ ਇੰਨੇ ਪਿਆਰ ਸਦਕਾ ਸਾਰਾ ਕੁਝ ਹੋ ਰਿਹਾ ਹੈਗਾ।
ਹੋ ਰਿਹਾ ਹੈਗਾ, ਨਹੀਂ ਸਹੀ ਗੱਲ ਆ।
ਸੱਚੀ ਵੀਰੇ ਤੁਹਾਡਾ ਹੀ ਪਿਆਰ ਹੈਗਾ, ਮੇਰੀਆਂ ਮਾਵਾਂ ਦਾ ਪਿਆਰ ਆ, ਮੇਰੀਆਂ ਭੈਣਾਂ ਦਾ ਪਿਆਰ ਆ ਹਨਾ, ਮੇਰੇ ਭਰਾਵਾਂ ਦਾ ਪਿਆਰ ਆ। ਤੇ ਵੀ ਤੁਹਾਡੇ ਜਿਹੜੇ ਤੁਸੀਂ ਮੈਨੂੰ ਦੁਆਵਾਂ ਦਿੰਦੇ ਹੋ ਨਾ, ਆਪਦੀ ਧੀ ਨੂੰ, ਆਪਦੀ ਭੈਣ ਨੂੰ ਹਨਾ, ਮੈਂ ਤਾਂ ਸਾਰੀ ਜ਼ਿੰਦਗੀ ਨਹੀਂ ਮੈਂ ਭੁੱਲਦੀ ਹੈਗੀ ਇਹ ਚੀਜ਼ਾਂ ਹਨਾ।
ਹੂੰ।
ਤੇ ਵੀ ਵਾਹਿਗੁਰੂ ਕਰੇ ਤੁਸੀਂ ਵੀ ਹਨਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ।
ਸਹੀ ਗੱਲ ਆ ਭੈਣੇ।
ਚੱਲ ਚਾਹੇ ਅਸੀਂ ਉੱਥੇ ਕਿਵੇਂ ਵੀ ਪਾ ਲਈਏ, ਤੁਹਾਨੂੰ ਸਾਰਾ ਕੁਝ ਦਿਖਾਊਂ।
ਹੂੰ।
ਮੈਂ ਸੱਤ ਤੇ ਬੁਲਾਉਂਗੀ ਤੁਹਾਨੂੰ ਸਾਰਿਆਂ ਨੂੰ, ਆ ਜਿਓ ਚੰਗਾ, ਸਾਰਿਆਂ ਨੇ ਆਉਣਾ ਗਾ ਸੱਤ ਤੇ।
ਹਾਂ ਠੀਕ ਹੈ। ਠੀਕ ਹੈ ਭੈਣੇ, ਚੱਲ।
ਠੀਕ ਹੈ ਵੀਰੇ, ਧੰਨਵਾਦ। ਹੁਣ ਮੈਂ ਪਾਣੀ ਪਿਆ ਲਾਂ, ਮੇਰੀਆਂ ਅੱਧੀਆਂ ਮੈਸਾਂ ਰਹਿੰਦੀਆਂ ਨੇ। ਤੇ ਮੈਨੂੰ ਐਂ ਜੇ ਲੱਗਦਾ ਹੁੰਦਾ ਵੀ ਅਸੀਂ ਕੱਲ ਵੀਡੀਓ ਨਹੀਂ ਪਾਈ ਹਨਾ ਕਮਲ, ਮੈਂ ਕਿਹਾ ਚੱਲ ਕੋਈ ਨਾ ਹਨਾ, ਕੰਮ ਤਾਂ ਵੀਰੇ ਕਰਨਾ ਹੀ ਪੈਂਦਾ, ਤੁਹਾਨੂੰ ਵੀ ਪਤਾ ਬੰਦੇ ਦੀਆਂ ਮਜਬੂਰੀਆਂ ਹੁੰਦੀਆਂ ਨੇਗੀਆਂ।
ਠੀਕ ਹੈ। ਕਰਨਾ ਪੈਂਦਾ। ਸਹੀ ਗੱਲ ਆ।
ਤੇ ਇੱਕ ਚੀਜ਼ ਹੋਰ ਕਹਿੰਦੇ ਵੀ ਜੇ ਆਪਾਂ ਸੁਪਨੇ ਪੂਰੇ ਕਰਨੇ ਨੇ ਹਨਾ, ਕਹਿੰਦੇ ਸੁੱਤੇ ਜਦੋਂ ਆਪਾਂ ਨੀਂਦ 'ਚ ਸੁਪਨਾ ਹੁੰਦਾ ਉਹ ਸੁਪਨੇ ਕਦੇ ਪੂਰੇ ਨਹੀਂ ਹੁੰਦੇ ਹੈਗੇ।
ਹੂੰ।
ਜਿਹੜੀਆਂ ਜਾਗਦੀਆਂ ਅੱਖਾਂ ਨਾਲ ਸੁਪਨੇ ਆਪਾਂ ਦੇਖਦੇ ਹਾਂ ਨਾ ਪੂਰੇ ਤਾਂ ਉਹੀ ਹੁੰਦੇ ਨੇ ਕਮਲ ਹਨਾ। ਜੇ ਆਪਾਂ ਸੁਪਨੇ ਪੂਰੇ ਕਰਨੇ ਨੇ ਤੇ ਵੀ ਆਪਾਂ ਨੂੰ ਮਿਹਨਤ ਤਾਂ ਕਰਨੀ ਪੈਂਦੀ ਆ ਹਨਾ।
ਹੂੰ। ਕਰਨੀ ਪੈਂਦੀ ਹੈ।
ਹੁਣ ਕਹਿੰਦੇ ਹੁੰਦੇ ਨੇ ਜੇ ਬੁਰਕੀ ਤੋੜੀਏ ਉਹ ਵੀ ਜੇ ਹੱਥ ਐ ਕਰਾਂਗੇ ਫਿਰ ਮੂੰਹ 'ਚ ਪੈਂਦੀ ਆ, ਆਪਣੇ ਆਪ ਤਾਂ ਉਹ ਵੀ ਨਹੀਂ ਪੈਂਦੀ ਹੈਗੀ।
ਹਾਂ, ਸਹੀ ਗੱਲ ਆ।
ਠੀਕ ਆ, ਪਰ ਮੇਰੇ ਨਾਲੋਂ ਵੱਧ ਯੋਗਦਾਨ ਮੇਰੇ ਭਰਾ ਦਾ ਗਾ ਹਨਾ, ਇਹ ਮੇਰੇ ਤੋਂ ਛੋਟਾ ਹੈਗਾ ਤੇ ਪਰ ਇਹਨੂੰ ਵੀ ਮੈਂ ਵੀ ਦੁਆਵਾਂ ਇਹੀ ਦਿੰਦੀ ਹੁੰਦੀ ਆ ਵੀ ਤੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ।
ਤੇ ਚੱਲ ਬਾਕੀ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਕਰਦੇ।
ਸ਼ੇਅਰ ਕਰ ਦਿਓ ਵੀਰੇ ਹਨਾ, ਵੀ ਸਾਨੂੰ ਇੰਨੇ ਪਿਆਰ ਦਿੰਦੇ ਰਹੋ ਹਨਾ, ਤੁਹਾਡੇ ਪਿਆਰ ਸਦਕਾ ਅਸੀਂ ਸਾਰਾ ਕੁਝ ਕਰ ਸਕਦੇ ਹਾਂ ਹਨਾ। ਜੇ ਤੁਸੀਂ ਪਿਆਰ ਕਰੋਗੇ, ਅਸੀਂ ਆਪਣੇ ਆਪ ਨੂੰ ਵੱਡਾ ਨਹੀਂ ਸਮਝਦੇ, ਤੁਸੀਂ ਵੱਡੇ ਹੋ ਵੀਰੇ ਹਨਾ।
ਹੂੰ।
ਜੇ ਤੁਸੀਂ ਸਾਡੀ ਵੀਡੀਓ ਦੇਖਦੇ ਹੋ, ਸ਼ੇਅਰ ਕਰਦੇ ਹੋ ਹਨਾ, ਇੰਨੇ ਸੋਹਣੇ ਸੋਹਣੇ ਚੰਗੇ ਚੰਗੇ ਕਮੈਂਟ ਕਰਦੇ ਹੋ, ਤੇ ਅਸੀਂ ਤਾਂ ਹੀ ਆ ਬਈ ਸਾਰਾ ਕੁਝ ਤੁਹਾਡੇ ਨਾਲ ਹੀ ਆ।
ਤੁਹਾਡੇ ਨਾਲ ਹੀ ਆ।
ਵੀਡੀਓ ਤਾਂ ਹੁਣ ਸਾਰੇ ਹੀ ਪਾਈ ਜਾਂਦੇ ਨੇ ਕਮਲ, ਹਰ ਕੋਈ ਪਾਉਂਦਾ ਹਨਾ, ਪਰ ਗੱਲ ਪਿਆਰ ਦੀ ਹੁੰਦੀ ਆ ਕਮਲ।
ਸਾਰੇ।
ਕਿਸੇ ਨੂੰ ਦੇਖਣਾ, ਕੋਈ ਇਨਸਾਨ ਹੁੰਦਾ ਆਪਾਂ ਨੂੰ ਚੰਗਾ ਲੱਗਣ ਲੱਗ ਜਾਂਦਾ, ਕੋਈ ਇਨਸਾਨ ਆਪਾਂ ਨੂੰ ਇਹੋ ਜਿਹਾ ਲੱਗਦਾ ਵੀ ਆਪਾਂ ਨੂੰ ਉਹਦੀਆਂ ਹਰਕਤਾਂ ਕੁਝ ਵੀ ਹੈ ਚਾਹੇ ਉਹ ਆਪਾਂ ਨੂੰ ਚੰਗੀਆਂ ਨਹੀਂ ਲੱਗਦੀਆਂ ਹੁੰਦੀਆਂ ਹਨਾ।
ਸਹੀ ਗੱਲ ਆ। ਚੰਗੀਆਂ ਨਹੀਂ ਲੱਗਦੀਆਂ।
ਆਪਾਂ ਨੂੰ ਚਾਹੇ ਆਪਾਂ ਦੋ ਸ਼ਬਦ ਹੀ ਬੋਲ ਕੇ ਪਾ ਦਈਏ, ਵੀਰ ਭੈਣਾਂ ਕਮੈਂਟ ਕਰ ਦਿੰਦੇ ਵੀਰੇ ਲੋਕਾਂ ਦੀ, ਜਿਹੜੇ ਮੰਨ ਲਓ ਕੋਈ ਵੀ ਕਿਸੇ ਨੂੰ ਐਂ ਜਿਹਾ ਹੁੰਦਾ ਵੀ ਉਹਦੀ ਪਰਵਾਹ ਨਾ ਕਰਿਆ ਕਰੋ ਤੁਸੀਂ ਜਮਾਂ ਵੀ।
ਪਰਵਾਹ ਨਾ ਕਰਿਆ ਕਰੋ।
ਵੀਰੇ ਤੁਹਾਡੇ ਹੁੰਦੇ ਸਾਨੂੰ ਜਮਾਂ ਪਰਵਾਹ ਨਹੀਂ ਹੈਗੀ। ਵੀ ਇੱਕ ਤੁਸੀਂ ਐਂ ਪੁੱਛਦੇ ਹੁੰਦੇ ਨਾ ਵੀ ਜਿਹੜੀ ਵੀ ਤੁਹਾਡੀ ਵੀਡੀਓ ਬਣਾਉਂਦਾ ਉਹ ਤੁਹਾਡਾ ਰੀਅਲ ਬ੍ਰਦਰ ਆ ਕਿ ਵੀਰੇ ਰੀਅਲ ਹੀ ਆ ਮੇਰਾ ਬ੍ਰਦਰ, ਮੇਰੇ ਮਾਮੇ ਦਾ ਮੁੰਡਾ ਹੈਗਾ, ਮੇਰਾ ਭਰਾ ਹੀ ਆ, ਤੇ ਵੀ ਇਹਦਾ ਨਾਂ ਕਮਲ ਹੈਗਾ। ਤੇ ਵੀ ਵੀਡੀਓ ਇਹੀ ਐਡਿਟ ਕਰਦਾ, ਇਹੀ ਐਡਿਟ ਕਰਦਾ ਬਈ ਮੇਰੇ ਕੋਲ ਤਾਂ ਟਾਈਮ ਨਹੀਂ ਹੁੰਦਾ, ਨਾ ਹੀ ਮੈਨੂੰ ਇੰਨਾ ਪਤਾ ਹੈਗਾ, ਇਹੀ ਵਿਚਾਰਾ ਮੱਥਾ ਮਾਰਦਾ ਸਾਰਾ, ਕਮਲ ਹੀ ਕਰਦਾ ਸਾਰਾ ਕੁਝ।
ਇਹ ਸਾਰਿਆਂ ਨੂੰ ਪਤਾ।
ਵੀ ਪ੍ਰਮਾਤਮਾ ਕਰੇ ਸਾਡਾ ਪਿਆਰ ਹੀ ਬਣਿਆ ਰਵੇ ਬਸ। ਤੁਹਾਡੇ ਸਾਥ ਦੀ ਸਾਨੂੰ ਵੱਧ ਜ਼ਰੂਰਤ ਹੈ ਹਨਾ ਕਮਲ, ਕਿਉਂਕਿ ਜੇ ਇਹ ਆਪਾਂ ਨੂੰ ਸਾਰੇ ਐਂ ਪਿਆਰ ਦਿੰਦੇ ਰਹਿਣਗੇ ਫੇਰ ਹੀ ਕਹਿੰਦੇ ਬੰਦਾ ਬੁਲੰਦੀਆਂ ਛੂਹ ਸਕਦਾ ਹੈਗਾ ਹਨਾ।
ਹੂੰ, ਸਹੀ ਗੱਲ ਆ। ਹਾਂ, ਤੇ ਤੁਸੀਂ ਸਾਰੇ ਬਾਈ ਬਣ ਕੇ ਸਾਰੇ ਸਪੋਰਟ ਕਰਿਆ ਕਰੋ।
ਕੱਲਾ ਬੰਦਾ ਕੋਈ ਵੀ ਵੱਡਾ ਨਹੀਂ ਹੁੰਦਾ ਕਮਲ।
ਨਹੀਂ, ਸਹੀ ਗੱਲ ਆ।
ਤੇ ਧੰਨਵਾਦ ਵੀਰੇ ਸਾਰਿਆਂ ਦਾ। ਜੇ ਸਾਡੀ ਵੀਡੀਓ ਵਧੀਆ ਲੱਗੀ ਕਮੈਂਟ ਵੀਰ ਬਣ ਕੇ ਜ਼ਰੂਰ ਕਰ ਦਿਓ, ਤੇ ਮਿਹਨਤ ਸਾਡੀ ਆ, ਪਿਆਰ ਤੁਹਾਡਾ ਗਾ, ਠੀਕ ਆ, ਬਸ ਧੰਨਵਾਦ ਵੀਰੇ।
ਹੂੰ। ਹਾਂ, ਧੰਨਵਾਦ ਜੀ।
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇੰਸਟਾਗ੍ਰਾਮ ਤੇ ਵੀ ਸਾਡਾ ਚੈਨਲ ਉਹਨੂੰ ਵੀ ਸਬਸਕ੍ਰਾਈਬ ਕਰ ਲਿਓ, ਉੱਥੇ ਵੀ ਸਾਡੀਆਂ ਵੀਡੀਓ ਦੇਖਿਆ ਕਰੋ, ਤੇ ਟੱਲੀ ਨੂੰ ਜ਼ਰੂਰ ਵਜਾ ਦਿਓ ਬਾਈ ਬਣ ਕੇ, ਛੱਤ ਤੇ ਜ਼ਰੂਰ ਆਇਓ ਸਾਡੇ ਹਨਾ।
ਟੱਲੀ ਜ਼ਰੂਰ ਦੱਬ ਲਿਓ। ਠੀਕ ਹੈ, ਧੰਨਵਾਦ।
ਹਜੇ।